ਔਰਤਾਂ ਨੇ ਆਟੋ ਚਾਲਕ ਨੂੰ ਧੋਖੇ ਨਾਲ ਘਰ ਬੁਲਾ ਕੇ ਬਣਾਈ ਅਸ਼ਲੀਲ ਵੀਡੀਓ ਔਰਤ ਨੇ ਮੱਥਾ ਟੇਕਣ ਦੇ ਨਾਂ ਤੇ ਘਰ ਬੁਲਾਇਆ ਅੰਦਰੋਂ ਕੁੰਡੀ ਲਾ ਕੇ ਬਣਾ ਲਈ ਵੀਡੀਓ ਉਕਤ ਔਰਤਾਂ ਨੇ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਕਿਤੀ ਬਲੈਕਮੇਲਿੰਗ ਰਿਸ਼ਤੇਦਾਰਾਂ ਕੋਲੋਂ ਵੀ ਫੋਨ ਕਰਕੇ ਮੰਗੇ ਪੈਸੇ ਕੀ ਨਾਮ ਆਪ ਦਾ ਮੇਰਾ ਨਾਮ ਪ੍ਰਭਦੇਵ ਸਿੰਘ ਹੈ ਬਈ ਕੀ ਕਰਦੇ ਹੋ ਤੁਸੀਂ ਮੈਂ ਆਟਾ ਚਲਾਉਂਦਾ ਹਾਂ ਕੀ ਗੱਲ ਬਾਤ ਹੋਈ ਜਿਹੜਾ ਸਾਡੇ ਦੁਆਰ ਤੇ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣਾ ਤੇ ਆਪਣਾ ਚੰਗੀ ਮੰਦਰ ਲਾਗੇ ਆ ਜਾਓ ਤੇ ਮੈਂ ਚਲੇ ਗਿਆ ਵਾਂ ਚੰਗੀ ਮੰਦਰ ਲਾਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ ਉਹ ਮੈਨੂੰ ਆਪਣੇ ਘਰ ਲੈ ਗਈਆਂ ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਦਰ ਮੰਦਰ ਹੈਗੇ ਉਹਨਾਂ ਦੇ ਜਾਣਾ ਵਾ ਤੇ ਮੱਥਾ ਟੇਕਣਾ ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਹੀ ਲਈਏ ਤੇ ਮੈਂ ਵੀ ਚਲੋ ਕੋਈ ਨਹੀਂ ਲੈ ਲੈਣੇ ਆ ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਨੇ ਗੱਡੀ ਲਵਾਈ ਆ ਤੇ ਬਾਅਦ ਵਿੱਚ ਮੈਨੂੰ ਕੰਲੇ ਕੀ ਆਇਆ ਪਾਣੀ ਪੀਲਾ ਹੈ ਤੇ ਕੰਲੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੇ ਬਾਹਰ ਤੇ ਆ ਗਏ ਆਇਆ ਕਰੇ ਅੰਦਰ ਆਇਆ ਤੇ ਪਾਣੀ ਪੁਣੀ ਪੀਓ ਤੇ ਮੈਂ ਇਹ ਅੰਦਰ ਜਾਣ ਦੀ ਡੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਤੇ ਮੇਰੇ ਕੋ ਮੋਬਾਈਲ ਪਰਸ ਚਾਲੀ ਮੇਰੇ ਖੋਲਿਆ ਖੋਲਿਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੀਗਾ ਸੀਗਾ ਤੇ ਉੱਤੇ ਨਾ ਮੇਰੀ ਇੱਕੋ ਜਨਾਨੀ ਹੋ ਹੋ ਰਹੀ ਸੀਗੀ ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹੋ ਕਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਇਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾ ਗਏ ਕਹਿੰਦੇ ਜੀ ਤੁਹਾਡੀ ਵੀਡੀਓ ਨੈਟ ਤੇ ਪਾਵਾਂਗੇ ਅੱਛਾ ਬਲੈਕ ਮੇਲ ਕਰਨ ਦੀ ਕੋਸ਼ਿਸ਼ ਹਾਂਜੀ ਤੇ ਦੇਖੋ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ ਨਹੀਂ ਮੈਂ ਨਹੀਂ ਜਾਂਦਾਗਾ ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਉਹਨਾਂ ਨੂੰ ਉਹਨਾਂ ਦਾ ਨੰਬਰ ਕਿੱਥੋਂ ਆਇਆ ਮੈਂ ਨੰਬਰ ਉਹਨਾਂ ਨੇ ਪੁੱਛਿਆ ਮੇਰੀ ਗੱਲ ਹੋਈ ਸੀਗੀ ਫੋਨ ਤੇ ਆ ਗਿਆ ਤੁਹਾਨੂੰ ਨੰਬਰ ਕਿਹਨੇ ਦਿੱਤਾ ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ ਤੇ ਕਹਿੰਦੇ ਅਸੀਂ ਇੱਦਾਂ ਜਾਣਾ ਹੈ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲਊਗਾ ਮੈਨੂੰ ਨਾ ਕਹਿਣ ਲੱਗੇ ਕਿ ਆਪਣਾ ਜੋਬ ਵੀ ਤੱਕ ਦਿੱਤੇਰੇ ਹੈਗੇ ਆ ਪੈਸੇ ਉਹਨਾਂ ਨੂੰ ਮੰਗਵਾ ਆਪਣੇ ਤਾਂ ਘਰਦਿਆਂ ਨੂੰ ਫੋਨ ਕਰ ਜਿੱਥੋਂ ਮਰਜੀ ਫੋਨ ਕਰ ਤੈਨੂੰ ਫਿਰ ਅਸੀਂ ਛੱਡਣਾ ਹੈ ਤੂੰ ਪਹਿਲੇ ਆਪਣੇ ਪੈਸੇ ਮੰਗਵਾ ਹਾਂ ਫਿਰ ਉਹਨਾਂ ਨੇ ਮੇਰੀਆਂ ਸਵਾਰੀਆਂਾਂ ਦੇ ਜਿੰਦੇ ਜਿਨ੍ਹਾਂ ਦੇ ਵੀ ਨੰਬਰ ਹੈਗੇ ਸੀਗੇ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਏਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ ਗੱਡੀ ਨੂੰ ਤਾਂ ਕੁਝ ਨਹੀਂ ਆ ਕਿਨੇ ਕਿਹਾ ਐਕਸੀਡੈਂਟ ਹੋ ਗਿਆ ਇਹ ਹਾਂਜੀ ਉਹਨਾਂ ਨੇ ਫੋਨ ਤੋਂ ਗੱਲ ਕੀਤੀ ਹਾਂਜੀ ਹਾਂਜੀ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10000 ਰੁਪਏ ਨਾਲ ਇਹਨਾਂ ਦੇ ਕਾਹਨ ਚ ਪਾਓ ਇਹ ਨਾ ਇਹਨਾਂ ਨੇ ਕਿਹਦੀ ਲਾਤ ਤੋੜਦੀ ਉਹ ਹਸਪੀਟਲ ਹੈ ਤੇ ਆਪਣਾ ਪਿਆ 10000 ਇਹਨਾਂ ਦੇ account ਤੋਂ ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ ਕਿਸੇ ਨੇ 1000 1 2 ਜਾਨਾਂ ਨੇ 1000 ਰੁਪਿਆ ਪਾਇਆ ਵੀ ਹੈ ਤੇ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ account ਤੋਂ ਹਾਂਜੀ ਹਾਂਜੀ ਛੋਟਾ ਕਿੰਨੇ ਪੈਸੇ ਲੈ ਗਏ ਤਾਂ ਇਹ ਮੇਰੇ ਕੋ ਭਾਈ ਆਪਣਾ 2400 ਰੁਪਿਆ ਫੋਨ ਦੇ ਵਿੱਚ ਹੈਗਾ ਹੈ 3000 ਰੁਪਿਆ ਦਾ ਮੌਕੇ ਨੇ ਕਰਾਇਆ ਹੈ 1400 ਪਲੇ ਪਿਆ ਸੀਗਾ ਤੋਂ 2400 ਇਹਨਾਂ ਨੇ ਆਪਣੇ ਅਕਾਊਂਟ ਤੇ ਟ੍ਰਾਂਸਫਰ ਕਰ ਲਿਆ ਅੱਛਾ 1500 ਮੇਰੀ ਗੇਪ ਚ ਜਾਏਗਾ ਉਹ ਵੀ ਇਹਨਾਂ ਕੱਢ ਲਿਆ ਹੋਰ ਕਿੰਨੇ ਪੈਸੇ ਤੇ ਹੋਰ ਮੇਰੇ ਗੱਡੀ ਦੇ ਵਿੱਚ ਕਿਸ਼ਤ ਪਈ ਹੈਗੀ ਗੱਡੀ ਦੀ ਕਿਸ਼ਤ ਹਾਂ ਉਹ ਵੀ ਉਹਨਾਂ ਕੱਢ ਲਈ ਤੁਸੀਂ ਇਹਦੇ ਖਿਲਾਫ ਕੰਪਲੇਨਟ ਕਰਾਈ ਹਾਂਜੀ ਹਾਂਜੀ ਮੈਂ ਆਪਣੇ ਆ ਥਾਂ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਨਟ ਲਗਾਈ ਸੀਗੀ ਤੇ ਹੁਣ ਕੀ ਕਹਿੰਦੇ ਪੁਲਿਸ ਵਾਲੇ ਨੂੰ ਉਹ ਉੱਥੇ ਮੌਕੇ ਤੇ ਦੋ ਖੜਿਆ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਖਿਲਾਫ ਦਾਇਰ ਨੇ ਮਨ ਨੂੰ ਵੀ ਗਏ ਹੈ ਕਿ ਅਸੀਂ ਕਰਾਨ ਕੀਤਾ ਵਾ ਇਹ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਦੋ ਹੈ ਤੇ ਮੰਗ ਇਹ ਹੋਈ ਜੀ ਆਪਣਾ ਇੱਕ ਜੋ ਗਰੋ ਹੈਗਾ ਨਾ ਇਹ ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰਨਤਾ ਦਿੱਤੀ ਹੋਣੀ ਹੈ ਮੈਂ ਤਾਂ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਬੰਦ ਕਰ ਦਿਓ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਐਕਦਾਮ ਬਲਾ ਕੇ ਇਹਦੇ ਆਪਣਾ ਐਦਾਂ ਠਾਨਕੂਨ ਕਰ ਲੈਣਾ ਹੋਰ ਵੀ ਕਹਿਣਾ ਕੀਤਾ ਹੋਏਗਾ ਐਦਾਂ ਤਹ ਕੋਈ ਹੋਰ ਵੀ ਲੱਗੇਗਾ ਕੋਈ ਹੋਣਗੇ ਤੇ ਮੈਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਆਪਣਾ ਇਹਨਾਂ ਸਜ਼ਾ ਦਿੱਤੀ ਜਾਵੇ ਕੀ ਸਰ ਇੱਕ ਘਾਟੋ ਵੱਲੋਂ ਕੰਪਲੇਂਟ ਆਈ ਕਿ ਮੈਂ ਜੀ ਤੇ ਇਹ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਬਸਤੀ ਦਾ ਰਹਿਣ ਵਾਲਾ ਇਛਾ ਚਲਾਉਂਦਾ ਹੈ ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਕੁ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲ ਇਹਦਾ ਕਿਸੇ ਕੋਲੋਂ ਟਕਰਾਅ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲ ਉਹਨਾਂ ਨੇ ਜਬਰਦਸਤੀ ਤੇ ਗਲੋ 2400 ਰੁਪਿਆ ਉਸਨੇ Google Pay ਕਰਾ ਲਿਆ ਕੰਪਲੇਂਟ ਨੂੰ ਵੈਰੀਫਾਈ ਕਰ ਰਹੇ ਜੋ ਵੀ ਚੰਬਦੀ ਕਰਗੋ ਕੀਤੀ ਜਾਵੇਗੀ ਬਲੈਕਮੇਲ ਦੀ ਗੱਲ ਆਈ ਹੈ ਬਲੈਕਮੇਲ ਦੀ ਗੱਲ ਆਈ ਹੈ ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ